ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸੋਮਵਾਰ, 11 ਮਾਰਚ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸਵੇਰ ਤੋਂ ਸ਼ੁਰੂ ਕੀਤਾ। ਇੱਧਰ ਸਵੇਰ ਦੀ ਚਾਹ ਬਣਾ ਰਹੀ ਹਾਂ, ਜਿਹੜੀ ਸਵੇਰ ਦੀ ਪਹਿਲੀ ਚਾਹ ਬਣਦੀ ਪਈ ਹੈ। ਤੇ ਚਾਹ ਦੇ ਨਾਲ ਨਾਲ ਹੀ ਫਿਰ ਮੈਂ ਸਬਜ਼ੀਆਂ ਵੀ ਕੱਟ ਰਹੀ ਹਾਂ ਨਾਲ ਹੀ। ਫਲੀਆਂ ਤਾਂ ਮੇਰੇ ਕੋਲ ਪਹਿਲਾਂ ਹੀ ਕੱਟੀਆਂ ਪਈਆਂ ਸੀਗੀਆਂ, ਤੇ ਬਸ ਆਲੂ ਕੱਟ ਰਹੀ ਸੀਗੀ, ਤੇ ਟਮਾਟਰ ਵੀ ਮੈਂ ਫਲੀਆਂ ਦੇ ਵਿੱਚ ਹੀ ਕੱਟ ਦਿੱਤੇ ਨੇ। ਇੱਧਰ ਜੀ ਆਪਾਂ ਲਸਣ ਤੇ ਹਰੀ ਮਿਰਚ ਤੇ ਅਦਰਕ ਨੂੰ ਕੱਦੂਕਸ ਕਰ ਲਿਆ ਸੀਗਾ। ਟਮਾਟਰ ਆਪਣੇ ਫਲੀਆਂ ਦੇ ਵਿੱਚ ਹੀ ਨੇ। ਤੇ ਬਾਕੀ ਆਪਾਂ ਤੇਲ ਗਰਮ ਕਰਕੇ ਜੀਰਾ ਪਾ ਕੇ ਜੀਰਾ ਨੂੰ ਭੁੰਨ ਲਿਆ ਸੀਗਾ, ਤੇ ਲਸਣ, ਅਦਰਕ, ਹਰੀ ਮਿਰਚ ਵੀ ਪਾ ਕੇ ਭੁੰਨ ਲਈ ਸੀ। ਤੇ ਹੁਣ ਲੂਣ ਮਿਰਚ ਪਾ ਤੇ ਆ, ਸਬਜ਼ੀ ਪਾ ਦਾਂਗੇ ਆਪਾਂ। ਤੇ ਬਸ ਥੋੜ੍ਹਾ ਜਿਹਾ ਮਿਕਸ ਕਰਾਂਗੇ ਸਬਜ਼ੀ ਨੂੰ ਤੇ ਪਾਣੀ ਪਾ ਕੇ ਇਹਨੂੰ ਢੱਕ ਕੇ ਪੱਕਣ ਵਾਸਤੇ ਰੱਖ ਦਾਂਗੇ। ਤੇ ਨਾਲ ਹੀ ਜੀ ਮੈਂ ਚਾਹ ਚੂਹ ਪੀ ਲਈ ਸੀ। ਹੁਣ ਚਾਹ ਚੂਹ ਪੀਣ ਤੋਂ ਬਾਅਦ ਉੱਧਰ ਆਪਣੀ ਸਬਜ਼ੀ ਬਣਦੀ ਪਈ ਹੈ, ਤੇ ਇੱਧਰ ਮੈਂ ਕਿਹਾ ਦਹੀਂ ਵਾਲਾ ਡੋਂਗਾ ਵੀ ਵਿਹਲਾ ਕਰ ਲਵਾਂ ਤੇ ਥੋੜ੍ਹਾ ਜਿਹਾ ਰਾਇਤਾ ਪਾ ਲੈਂਦੇ ਹਾਂ। ਤੇ ਬਾਕੀ ਦਹੀਂ ਮੈਂ ਕੌਲੀ ਦੇ ਵਿੱਚ ਕੱਢ ਕੇ ਰੱਖ ਦਿੱਤਾ। ਦਹੀਂ ਦੇ ਵਿੱਚ ਮੈਂ ਪਿਆਜ਼ ਤੇ ਹਰੀ ਮਿਰਚ ਕੱਟ ਕੇ ਪਾਤੀ ਹੈ, ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਬੂੰਦੀ। ਤੇ ਹੁਣ ਆਪਾਂ ਜੀ ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾ ਦਾਂਗੇ ਦਹੀਂ ਦੇ ਵਿੱਚ। ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਹੈ, ਹਰੀਆਂ ਵੀ ਪਾਈਆਂ ਹੋਈਆਂ ਨੇ। ਤੇ ਥੋੜ੍ਹਾ ਜਿਹਾ ਲੂਣ, ਥੋੜ੍ਹਾ ਜਿਹਾ ਕਾਲਾ ਲੂਣ ਵੀ ਪਾਵਾਂਗੇ। ਹੁਣ ਮੌਸਮ ਦਾ ਕਾਫੀ ਫਰਕ ਪੈ ਗਿਆ ਨਾ, ਹੁਣ ਗਰਮੀ ਵਾਲਾ ਮੌਸਮ ਆ ਗਿਆ, ਤੇ ਹੁਣ ਦਹੀਂ ਵਗੈਰਾ ਰਾਇਤਾ ਰੂਤਾ ਨਾ ਵਧੀਆ ਲੱਗਦਾ ਠੰਡਾ ਠੰਡਾ। ਤੇ ਘਰ ਦਾ ਦਹੀਂ ਹੈ, ਜ਼ਿਆਦਾ ਖੱਟਾ ਵੀ ਨਹੀਂ ਹੈ, ਘਰੇ ਜਮਾਇਆ ਸੀਗਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਜੀ ਫਰਿੱਜ ਦੇ ਵਿੱਚ ਰੱਖ ਦਾਂਗੇ। ਥੋੜ੍ਹਾ ਜਿਹਾ ਪਾਣੀ ਵੀ ਪਾਤਾ ਮੈਂ, ਕਾਫੀ ਗਾੜ੍ਹਾ ਸੀ ਦਹੀਂ ਹਲੇ। ਤੇ ਅੰਦਰ ਆਪਾਂ ਸਬਜ਼ੀ ਨੂੰ ਵੀ ਚੈੱਕ ਕਰਦੇ ਹਾਂ ਨਾਲ ਨਾਲ। ਤੇ ਆਹ ਦੇਖੋ ਜੀ, ਤੁਹਾਨੂੰ YouTube ਦੀ ਪੇਮੈਂਟ ਦਿਖਾ ਰਹੀ ਹਾਂ ਆਪਣੀ ਮੈਂ। ਤੇ ਇੱਧਰ ਜੀ ਮੈਂ ਸਾਰਾ ਕੰਮ ਕੁੰਮ ਨਿਬੇੜ ਕੇ ਤੇ ਹੁਣ ਕੋਠੇ ਤੇ ਆ ਗਈ ਹਾਂ ਨਹਾ ਕੇ। ਬਾਥਰੂਮ ਬੂਥਰੂਮ ਵੀ ਧੋਤਾ ਸੀਗਾ, ਫਿਰ ਸਿਰ ਵੀ ਧੋਤਾ ਆਪਣਾ। ਤੇ ਤੇ ਲਓ ਜੀ, ਥੋੜ੍ਹੇ ਜਿਹੇ ਮੇਰੇ ਵਾਲ ਸੁੱਕ ਗਏ ਸੀਗੇ ਤੇ ਬੂਟਿਆਂ 'ਚ ਪਾਣੀ ਪੂਣੀ ਪਾਉਣਾ ਸੀ, ਉਹ ਪਾ ਕੇ ਆ ਗਈ ਹਾਂ ਕੋਠੇ ਤੋਂ। ਤੇ ਇੱਧਰ ਜੀ ਤੇਲ ਦੀ ਕੈਨੀ ਸੀਗੀ, ਉਹਨੂੰ ਮੈਂ ਵੇਲੀ ਕਰਕੇ ਨਾ ਧੋ ਦਾਂਗੀ। ਆਹ ਹੈਗਾ ਜੀ ਬਾਹਰ ਦਾ ਵਿਊ। ਰਸੋਈ 'ਚੋਂ ਖੜ੍ਹ ਕੇ ਸਾਰਾ ਸਾਡਾ ਬਾਹਰ ਦਾ ਵਿਊ ਦਿਖਦਾ ਹੈ ਸਾਹਮਣੇ। ਆਹ ਦਰਖਤ ਵਗੈਰਾ ਲੱਗੇ ਹੋਏ ਨੇ, ਹਰਿਆਲੀ ਹਰਿਆਲੀ। ਤੇ ਇੱਧਰ ਜੀ ਮੈਂ ਨਾ ਥੋੜ੍ਹੇ ਜਿਹੇ ਭਾਂਡੇ ਸੀਗੇ ਕਿਚਨ ਦੇ ਵਿੱਚ, ਉਹ ਮਾਂਜਦੀ ਪਈ ਸੀ। ਸਬਜ਼ੀ ਵਗੈਰਾ ਤਾਂ ਬਣੀ ਪਈ ਹੈ। ਤੇ ਇੱਧਰ ਜੂਹੀ ਦੇ ਪਾਪਾ ਆ ਗਏ ਸੀ ਤੇ ਉਹਨਾਂ ਨੂੰ ਭੁੱਖ ਲੱਗੀ ਸੀ ਬਹੁਤ ਜ਼ਿਆਦਾ। ਤੇ ਕੰਮ ਤੋਂ ਆਏ ਸੀ, ਕਹਿੰਦੇ ਮੈਨੂੰ ਭੁੱਖ ਲੱਗੀ, ਮੈਨੂੰ ਘਬਰਾਹਟ ਹੋ ਰਹੀ ਹੈ ਭੁੱਖ ਨਾਲ। ਅੱਗੇ ਕਈ ਵਾਰੀ ਕੰਮ 'ਤੇ ਖਾ ਵੀ ਲੈਂਦੇ ਨੇ, ਅੱਜ ਨਹੀਂ ਟਾਈਮ ਮਿਲਿਆ ਹੋਣਾ ਖਾਣ ਦਾ, ਘਰੇ ਤਾਂ ਹੋਣਾ ਹੈ। ਫਿਰ ਮੈਂ ਉਹਨਾਂ ਨੂੰ ਪਹਿਲਾਂ ਪਰੌਂਠੀ ਬਣਾ ਕੇ ਦੇ ਦਿੱਤੀ ਹੈ ਪਾਲਕ ਦੇ ਨਾਲ, ਤੇ ਬਾਕੀ ਆਪਣੀ ਰੋਟੀ ਅਸੀਂ ਬਾਅਦ 'ਚ ਬਣਾਵਾਂਗੇ, ਨਾਲ ਚਾਹ ਬਣਾ ਲਈ ਹੈ ਮੈਂ ਹੁਣ। ਤੇ ਹੁਣ ਤਾਂ ਆਪਾਂ ਬਿਲਕੁਲ ਛਾਂ ਦੇ ਵਿੱਚ ਮੰਜੀ ਡਾਹੀ ਹੋਈ ਹੈ ਆਪਣੀ। ਆਹ ਦੇਖੋ, ਇੱਧਰ ਛਾਂ ਦੇ ਵਿੱਚ ਨਾ ਠੰਡੀ ਠੰਡੀ ਹਵਾ ਚੱਲਦੀ ਪਈ ਹੈ ਤੇ ਮੈਂ ਥੋੜ੍ਹੀ ਦੇਰ ਨਾ ਆਰਾਮ ਕਰਦੀ ਪਈ ਸੀਗੀ। ਤੇ ਹੁਣ ਜੀ ਆਪਾਂ ਆ ਗਏ ਆ ਨੀਚੇ, 2:30, 2:45 ਵਜੇ ਦਾ ਟਾਈਮ ਹੈ ਹੁਣ। ਤੇ ਹੁਣ ਆਪਾਂ ਖਾਵਾਂਗੇ ਦੁਪਹਿਰ ਦੀ ਰੋਟੀ। ਰਾਇਤੇ ਦੇ ਵਿੱਚ ਮੈਂ ਹਰਾ ਧਨੀਆ ਵੀ ਪਾ ਤਾ ਸੀਗਾ। ਲਓ ਜੀ, ਸਾਰਿਆਂ ਨੇ ਖਾ ਲਈ ਹੈ ਰੋਟੀ। ਹੁਣ ਮੈਂ ਆਪਣੀ ਪਲੇਟ ਲਾ ਲਈ ਹੈ, ਪਲੇਟ ਤਿਆਰ ਕਰ ਲਈ ਆਪਣੀ ਮੈਂ। ਆਲੂ ਫਲੀਆਂ ਦੀ ਸਬਜ਼ੀ ਤੇ ਨਾਲ ਰਾਇਤਾ। ਤੇ ਰਾਇਤਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਪਿਆ ਸੀਗਾ। ਦਹੀਂ ਬਿਲਕੁਲ ਵੀ ਖੱਟਾ ਨਹੀਂ ਸੀਗਾ, ਬਹੁਤ ਟੇਸਟੀ ਸੀ ਰਾਇਤਾ। ਤੇ ਹੁਣ ਜੀ ਮੈਂ ਰੋਟੀ ਰੂਟੀ ਖਾ ਕੇ ਫ੍ਰੀ ਹਾਂ। ਫ੍ਰੀ ਟਾਈਮ ਦੇ ਵਿੱਚ ਮੈਂ ਥੋੜ੍ਹੇ ਜਿਹੇ ਪੰਜਾਬੀ ਸੌਂਗ ਸੁਣ ਕੇ ਤੇ ਥੋੜ੍ਹਾ ਜਿਹਾ ਇੰਜੋਏ ਕਰਦੀ ਹਾਂ। ਤੇ ਹੁਣ ਜੀ ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ, ਸ਼ਾਮ ਦੀ ਕੌਫੀ ਬਣਾਉਣ ਲੱਗੀ ਹਾਂ ਮੈਂ। ਆਹ ਜੀ ਕੌਫੀ ਵਾਸਤੇ ਪਾਣੀ ਰੱਖਤਾ ਸੀ, ਦੁੱਧ ਪਾ ਤਾ। ਤੇ ਇਸ ਟਾਈਮ ਨਾ ਕਾਫੀ ਜ਼ਿਆਦਾ ਹਵਾ ਹਵਾ ਚੱਲਣ ਲੱਗ ਗਈ ਹੈ, ਇੱਦਾਂ ਲੱਗਦਾ ਜਿੱਦਾਂ ਮੀਂਹ ਪੈਣ ਵਾਲਾ ਹੋਊਗਾ, ਬੱਦਲ ਬੱਦਲ ਜਿਹੇ ਇੱਦਾਂ ਲੱਗਦੇ ਪਏ ਨੇ।
ਤੇ ਕੌਫੀ ਬਣਾਉਂਦੇ ਬਣਾਉਂਦੇ ਮੈਨੂੰ ਯਾਦ ਆਇਆ ਕਿ ਮੈਂ ਦੁਪਹਿਰੇ ਨਾ ਕੁਛ ਪਲਾਸਟਿਕ ਦੇ ਭਾਂਡੇ ਧੋ ਕੇ ਤੇ ਧੁੱਪੇ ਰੱਖ ਕੇ ਆਈ ਸੀਗੀ ਤੇ ਮੈਂ ਲਿਆਉਣਾ ਹੀ ਭੁੱਲ ਗਈ। ਹੁਣ ਮੈਨੂੰ ਇੱਕਦਮ ਯਾਦ ਆਇਆ ਤੇ ਮੈਂ ਹੁਣ ਕੋਠੇ 'ਤੇ ਜਾ ਕੇ ਨਾ ਉਹ ਲਾਹ ਕੇ ਲਿਆਉਂਦੀ ਹਾਂ। ਹਵਾ ਵਗੈਰਾ ਚੱਲਦੀ ਪਈ, ਮੀਂਹ ਦਾ ਵੀ ਕੋਈ ਪਤਾ ਨਹੀਂ, ਲੱਗਦਾ ਪਿਆ ਵੀ ਸ਼ਾਇਦ ਮੀਂਹ ਆਊਗਾ, ਪਰ ਆਇਆ ਨਹੀਂ ਹੈ ਮੀਂਹ। ਲਓ ਜੀ, ਮੈਂ ਕੋਠੇ 'ਤੇ ਆਈ ਹਾਂ। ਕੋਠੇ ਦਾ ਵਿਊ ਬਹੁਤ ਵਧੀਆ ਲੱਗਦਾ ਪਿਆ, ਸ਼ਾਮ ਦਾ ਟਾਈਮ ਹੈ। ਆਹ ਵੇਖੋ ਜੀ, ਹਵਾ ਚੱਲਦੀ ਪਈ ਹੈ, ਵਧੀਆ ਲੱਗ ਰਹੀ ਠੰਡੀ ਠੰਡੀ ਹਵਾ ਨਾ। ਆਹ ਦੇਖੋ ਜੀ, ਬੂਟੇ ਵਗੈਰਾ ਵੀ ਸਾਰੇ ਐ ਹਵਾ ਨਾਲ ਝੂਲਦੇ ਪਏ ਨੇ। ਆਹ ਦੇਖੋ ਜੀ, ਉੱਪਰ ਬੱਦਲ ਤੇ ਚਿੜੀਆਂ ਵੀ ਵਿਚਾਰੀਆਂ ਹੁਣ ਨਾ ਟਾਵਰ ਦੇ ਉੱਤੇ ਚੜ੍ਹ ਕੇ ਬਹਿ ਗਈਆਂ ਨੇ। ਸ਼ਾਮ ਨੂੰ ਸਾਰੀਆਂ ਇਕੱਠੀਆਂ ਹੋ ਕੇ ਨਾ ਟਾਵਰ ਦੇ ਉੱਤੇ ਬਹਿ ਜਾਂਦੀਆਂ ਨੇ। ਤੇ ਹੁਣ ਜੀ ਮੈਂ ਨੀਚੇ ਆ ਗਈ ਸੀ, ਜਿਹੜੇ ਭਾਂਡੇ ਲਿਆਣੇ ਸੀਗੇ ਪਲਾਸਟਿਕ ਦੇ ਉੱਪਰ ਰੱਖੇ ਹੋਏ ਸੀ, ਉਹ ਨੀਚੇ ਲੈ ਕੇ ਆ ਗਈ ਹਾਂ। ਕੈਨੀ ਵੀ ਧੋ ਕੇ ਧੁੱਪੇ ਸੁੱਕਣੇ ਪਾਈ ਸੀ, ਸੁੱਕ ਗਈ ਸੀਗੀ। ਤੇ ਇਹਦੇ 'ਚ ਹੁਣ ਮੈਂ ਤੇਲ ਪਾ ਤਾ। ਤੇਲ ਪਿਆ ਹੋਇਆ ਸੀਗਾ ਲਿਆ ਕੇ, ਲਿਫਾਫਿਆਂ ਦੇ ਵਿੱਚ ਹੀ ਪਿਆ ਹੋਇਆ ਸੀਗਾ, ਲਿਆਂਦਾ ਹੋਇਆ ਸੀ। ਤੇ ਕੈਨੀ ਹੁਣ ਸੁੱਕ ਗਈ ਸੀ, ਹੁਣ ਆਪਾਂ ਕੈਨੀ ਦੇ ਵਿੱਚ ਦੋਵੇਂ ਲਿਫਾਫੇ ਪਾ ਤੇ ਤੇਲ ਦੇ। ਤੇ ਸ਼ੀਸ਼ੀ ਦੇ ਵਿੱਚ ਜੀਰਾ ਖਤਮ ਸੀ, ਜੀਰਾ ਵੀ ਪਾ ਤਾ ਸੀਗਾ ਮੈਂ। ਆਹ ਦੇਖੋ ਜੀ, ਕੈਨੀ ਭਰ ਗਈ ਹੈ।